ਕੈਨੇਡਾ ਦੇ ਵਿੱਚ ਇੱਕ ਸਿੱਖ ਪਰਿਵਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਜਗਤਾਰ ਸਿੰਘ ਅਤੇ ਹਰਭਜਨ ਕੌਰ ਜਿਹੜੀ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ।
11:30 ਵਜੇ ਘਰ ਦੇ ਵਿੱਚ ਹੀ ਕੁਝ ਬੰਦੇ ਐਂਟਰ ਕਰਦੇ ਨੇ ਤੇ ਆਉਂਦਿਆਂ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੇ ਨੇ। ਪਹਿਲਾਂ ਤੇ ਭਾਜੀ ਨੂੰ ਗੋਲੀਆਂ ਮਾਰਦੇ ਨੇ, ਜਿਨ੍ਹਾਂ ਤੋਂ 20 ਤੋਂ 22 ਗੋਲੀਆਂ ਲੱਗੀਆਂ ਨੇ। ਉਸ ਤੋਂ ਬਾਅਦ ਆਪਣੇ ਕਮਰੇ 'ਚ ਭੈਣ ਸੀ, ਭੈਣ ਵਾਲੇ ਕਮਰੇ 'ਚ ਜਾ ਕੇ ਭੈਣ ਨੂੰ ਗੋਲੀਆਂ ਮਾਰਦੇ ਨੇ। ਫਿਰ ਉਹ ਭਣੇਵੀਂ ਦੇ ਕਮਰੇ 'ਚ ਜਾਂਦੇ ਨੇ, ਉਹਨੂੰ 12-13 ਗੋਲੀਆਂ ਵੱਜਦੀਆਂ। 12-13 ਗੋਲੀਆਂ ਲੱਗਣ ਦੇ ਬਾਵਜੂਦ ਵੀ ਉਹ ਸਾਡੀ ਕੁੜੀ ਆਪਣਾ ਫੋਨ ਲੱਭ ਕੇ ਫੋਨ ਕਰਦੀ ਹੈ ਉੱਥੋਂ ਦੇ ਪ੍ਰਸ਼ਾਸਨ ਨੂੰ ਕਿ ਸਾਡੇ ਨਾਲ ਆਹ ਵਾਪਰਿਆ ਹੈ।
ਕੈਨੇਡਾ ਦੇ ਵਿੱਚ ਇੱਕ ਸਿੱਖ ਪਰਿਵਾਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਜਗਤਾਰ ਸਿੰਘ ਅਤੇ ਹਰਭਜਨ ਕੌਰ ਜਿਹੜੀ ਹੈ ਉਹਨਾਂ ਦੀ ਮੌਤ ਹੋ ਜਾਂਦੀ ਹੈ। ਕੁਝ ਲੋਕ 11 ਵਜੇ ਦੇ ਕਰੀਬ ਉਹਨਾਂ ਦੇ ਘਰ ਦੇ ਵਿੱਚ ਵੜਦੇ ਨੇ, ਗੋਲੀਆਂ ਮਾਰਦੇ ਨੇ, ਅੰਨ੍ਹਾਧੁੰਦ ਫਾਇਰਿੰਗ ਹੁੰਦੀ ਹੈ। ਉਸ ਫਾਇਰਿੰਗ ਦੇ ਵਿੱਚ ਦੋਨੋਂ ਬਜ਼ੁਰਗਾਂ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ ਔਰ ਉਹਨਾਂ ਦੀ ਧੀ ਨੂੰ ਕਈ ਗੋਲੀਆਂ ਜਿਹੜੀਆਂ ਨੇ ਉਹ ਲੱਗਦੀਆਂ ਨੇ। ਪੂਰਾ ਮਾਮਲਾ ਜੇਕਰ ਕਹਿ ਲਈਏ ਬਰੈਂਪਟਨ ਦਾ ਕੈਲਡਨ ਸਿਟੀ ਦਾ ਹੈਗਾ ਔਰ ਇਸ ਦੇ ਵਿੱਚ ਲਗਾਤਾਰ ਸਿੱਖ ਜਿਹੜੀ ਹੈ ਬੁੱਧੀਜੀਵ ਹੁਣ ਇਹ ਮੰਗਾਂ ਕਰ ਰਹੇ ਸੀ ਕਿ ਇਸ ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਲੇਕਿਨ ਹੁਣ ਇਸ ਪਰਿਵਾਰ ਦਾ ਭਾਰਤ ਬੈਠਾ ਪਰਿਵਾਰ ਵੀ ਇਹ ਅਪੀਲ ਕਰ ਰਿਹਾ ਕਿ ਇਹਨਾਂ ਨੂੰ ਜਿਹੜਾ ਉਹ ਜਲਦ ਤੋਂ ਜਲਦ ਇਨਸਾਫ ਮਿਲਣਾ ਚਾਹੀਦਾ ਔਰ ਦੋਸ਼ੀ ਜਿਹੜੇ ਨੇ ਉਹਨਾਂ ਨੂੰ ਸਜ਼ਾ ਹੋਣੀ ਚਾਹੀਦੀ ਹੈ। ਹਰਕਿਰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇਗੇ, ਹਰਭਜਨ ਕੌਰ ਦੇ ਭਰਾ ਨੇ। ਹਰਕਿਰਤ ਜੀ, ਪੂਰਾ ਕੀ ਮਾਮਲਾ ਸੀਗਾ ਜਿਸ ਦੇ ਕਰਕੇ ਪਰਿਵਾਰ ਨੂੰ ਇਸ ਤਰੀਕੇ ਨਾਲ ਗੋਲੀਆਂ ਨਾਲ ਭੁੰਨ ਦਿੱਤਾ ਗਿਆ?
ਦੇਖੋ, ਸਾਡੇ ਬੱਚੇ ਜਿਹੜੇ ਨੇ ਉਹ ਕੈਨੇਡਾ ਦੇ ਵਿੱਚ ਰਹਿੰਦੇ ਨੇ, ਸਟੱਡੀ ਵੀਜ਼ੇ ਤੇ ਗਏ ਸਨ, ਉੱਥੇ ਹੁਣ PR ਨੇ। ਭੈਣ ਜੀ ਤੇ ਜੀਜਾ ਜੀ ਸਾਡੇ ਅਗਸਤ ਦੇ ਵਿੱਚ, ਅਗਸਤ 2023 ਦੇ ਵਿੱਚ ਉਹਨਾਂ ਨੂੰ ਮਿਲਣ ਵਾਸਤੇ ਕੈਨੇਡਾ ਗਏ ਹੋਏ ਸਨ, ਉੱਥੇ ਰਹਿ ਰਹੇ ਸਨ। ਜਿਹੜਾ ਇਹ ਮਾਮਲਾ ਹੈ ਇਹ 20 ਨਵੰਬਰ ਦਾ ਹੈ, ਪਰ 16 ਨਵੰਬਰ ਨੂੰ ਉੱਥੇ ਸਾਡੇ ਘਰ ਕੋਈ ਕੈਨੇਡਾ ਦੀ ਏਜੰਸੀ ਵਾਲੇ, ਇੰਟੈਲੀਜੈਂਸ ਏਜੰਸੀ ਜਿਹੜੇ ਨੇ ਉਹ ਆਉਂਦੇ ਨੇ। ਉਹ ਆ ਕੇ ਪਾਸਪੋਰਟ ਵਗੈਰਾ ਦੀ ਮੰਗ ਕਰਦੇ ਨੇ, ਆਇਡੈਂਟੀ ਪੁੱਛਦੇ ਨੇ। ਤੇ ਉਹ ਭੈਣ ਨੂੰ ਇੰਨਾ ਪੜ੍ਹੀ ਘੱਟ ਸੀ, ਉਹਨੂੰ ਸਮਝ ਨਹੀਂ ਆਉਂਦੀ, ਸਿਰਫ ਉਹਨੂੰ ਪਾਸਪੋਰਟ ਦੀ ਹੀ ਸਮਝ ਆ ਰਹੀ ਹੈ ਕਿ ਉਹ ਪਾਸਪੋਰਟ ਬਾਰੇ ਕੁਝ ਕਹਿ ਰਹੇ ਨੇ। ਤਾਂ ਉਹਨੇ ਭਾਂਜੇ ਨੂੰ ਫੋਨ ਕੀਤਾ ਕਿ ਬੇਟਾ ਕੋਈ ਬੰਦੇ ਆਏ ਨੇ ਤੇ ਉਹ ਪਾਸਪੋਰਟ ਮੈਨੂੰ ਸਮਝ ਆ ਰਹੀ ਹੈ, ਬਾਕੀ ਮੈਨੂੰ ਪਤਾ ਨਹੀਂ ਲੱਗ ਰਿਹਾ ਕੀ ਹੈ। ਉਹ ਬਾਹਰ ਸੀ, ਉਹ USA ਗਿਆ ਹੋਇਆ ਸੀ ਤੇ ਉਹਨੇ ਆਪਣੇ ਦੋਸਤ ਨੂੰ ਫੋਨ ਕੀਤਾ ਵੀ ਘਰ ਮੰਮੀ ਕੋਲ ਕੋਈ ਬੰਦੇ ਆਏ ਨੇ, ਉਹ ਕੁਝ ਪਾਸਪੋਰਟ ਬਾਰੇ ਗੱਲ ਕਰ ਰਹੇ ਨੇ, ਵੀ ਮੰਮੀ ਨੂੰ ਸਮਝ ਨਹੀਂ ਆ ਰਹੀ, ਤੁਸੀਂ ਗੱਲ ਕਰੋ। ਉਹਨੇ ਦੋਸਤ ਨੇ ਗੱਲ ਕੀਤੀ, ਉਹਨੇ ਦੱਸਿਆ ਕਿ ਅਸੀਂ ਕੋਈ ਇੰਟੈਲੀਜੈਂਸੀ ਵਾਲੇ ਹਾਂ ਤੇ ਅਸੀਂ ਇਹਨਾਂ ਦੀ ਆਇਡੈਂਟੀ ਵਾਸਤੇ ਪਾਸਪੋਰਟ ਦੇਖਣੇ ਨੇ। ਤਾਂ ਉਹਨਾਂ ਪਾਸਪੋਰਟ ਵਿਖਾ ਦਿੱਤੇ, ਚਲੇ ਗਏ ਨੇ। ਉਹਨਾਂ ਕੁਝ ਨਹੀਂ ਦੱਸਿਆ ਵੀ ਜਾਂ ਤੁਹਾਨੂੰ ਖਤਰਾ ਹੈ ਜਾਂ ਤੁਸੀਂ ਇੱਥੋਂ ਚਲੇ ਜਾਓ। 20 ਤਰੀਕ ਦੀ ਇਹ ਜਿਹੜੀ ਘਟਨਾ ਵਾਪਰਦੀ ਹੈ, 20 ਤਰੀਕ ਨੂੰ ਭੈਣ ਘਰ ਸੀ ਅਤੇ ਬੇਸਮੈਂਟ ਦੇ ਵਿੱਚ ਇੱਕ ਮੁੰਡਾ ਰਹਿੰਦਾ, ਸਾਡਾ ਹੀ ਪਰਿਵਾਰਿਕ ਸੀ ਉਹ।
ਜੀਜਾ ਜੀ ਤੇ ਭਨੇਵੀਂ ਉਹ ਮਾਰਕੀਟ ਗਏ ਸਨ। ਉਹ 11 ਵਜੇ ਤਕਰੀਬਨ ਘਰ ਆਉਂਦੇ ਨੇ। 11:30 ਵਜੇ ਘਰ ਦੇ ਵਿੱਚ ਹੀ ਕੁਝ ਬੰਦੇ ਐਂਟਰ ਕਰਦੇ ਨੇ ਤੇ ਆਉਂਦਿਆਂ ਹੀ ਗੋਲੀਆਂ ਮਾਰਨੀਆਂ ਸ਼ੁਰੂ ਕਰ ਦਿੰਦੀਆਂ ਨੇ। ਪਹਿਲਾਂ ਤੇ ਭਾਜੀ ਨੂੰ ਗੋਲੀਆਂ ਮਾਰਦੇ ਨੇ, ਜਿਨ੍ਹਾਂ ਤੋਂ 20 ਤੋਂ 22 ਗੋਲੀਆਂ ਲੱਗੀਆਂ ਨੇ। ਉਸ ਤੋਂ ਬਾਅਦ ਆਪਣੇ ਕਮਰੇ 'ਚ ਭੈਣ ਸੀ, ਭੈਣ ਵਾਲੇ ਕਮਰੇ 'ਚ ਜਾ ਕੇ ਭੈਣ ਨੂੰ ਗੋਲੀਆਂ ਮਾਰਦੇ ਨੇ। 20-22 ਗੋਲੀਆਂ ਹੀ ਭੈਣ ਨੂੰ ਵੱਜੀਆਂ ਨੇ। ਫਿਰ ਉਹ ਭਨੇਵੀਂ ਦੇ ਕਮਰੇ 'ਚ ਜਾਂਦੇ ਨੇ, ਉਹਨੂੰ 12-13 ਗੋਲੀਆਂ ਵੱਜਦੀਆਂ ਨੇ। 12-13 ਗੋਲੀਆਂ ਲੱਗਣ ਦੇ ਬਾਵਜੂਦ ਵੀ ਉਹ ਸਾਡੀ ਕੁੜੀ ਆਪਣਾ ਫੋਨ ਲੱਭ ਕੇ ਫੋਨ ਕਰਦੀ ਹੈ ਉੱਥੋਂ ਦੇ ਪ੍ਰਸ਼ਾਸਨ ਨੂੰ ਕਿ ਸਾਡੇ ਨਾਲ ਆਹ ਵਾਪਰਿਆ ਹੈ। ਤਿੰਨ ਫੋਨ ਕਰਨ ਤੇ ਹੀ ਉਹ ਐਡਰੈਸ ਆਇਡੈਂਟੀ ਕਰ ਪਾਉਂਦੇ ਨੇ। ਪਹਿਲੇ ਫੋਨ ਤੇ ਵੀ ਉਹਨਾਂ ਐਡਰੈਸ ਆਇਡੈਂਟੀ ਨਹੀਂ ਕੀਤਾ, ਦੂਜੇ ਤੇ ਵੀ ਨਹੀਂ ਕੀਤਾ, ਤੀਜੇ ਤੇ ਉਹਨਾਂ ਆਇਡੈਂਟੀ ਕੀਤਾ ਹੈ। ਇੰਨੀ ਦੇਰ ਨੂੰ ਬੇਸਮੈਂਟ 'ਚੋਂ ਮੁੰਡਾ ਜਿਹੜਾ ਸੀ ਉਹ ਵੀ ਆਵਾਜ਼ ਸੁਣ ਕੇ ਉੱਤੇ ਆਇਆ। ਉਹ ਦੱਸਦਾ ਕਿ ਜਦੋਂ ਮੈਂ ਬਾਹਰ ਆਇਆ ਤਾਂ ਬਾਹਰ ਕਾਲੇ ਰੰਗ ਦੀ ਕੋਈ F-150 ਗੱਡੀ ਉੱਥੋਂ ਦੀ, ਉਹ ਦੇ ਵਿੱਚ ਦੋ ਬੰਦੇ ਜਿਹੜੇ ਗੱਡੀ ਦੇ ਵਿੱਚ ਚੜ੍ਹਨ ਲੱਗੇ ਸੀ। ਉਹਨੇ ਦੋ ਬੰਦੇ ਤੇ ਵੇਖੇ ਨੇ, ਪਰ ਇਹ ਨਹੀਂ ਪੱਕਾ ਪਤਾ ਲੱਗਾ ਉਹ ਹੈ ਕਿੰਨੇ ਸਨ।
ਇੰਟੈਲੀਜੈਂਸ ਨੇ 4 ਦਿਨ ਪਹਿਲਾਂ ਹੀ ਜਿਹੜਾ ਉਹ ਇੱਕ ਵਾਰੀ ਆਈ ਸੀ ਘਰ ਔਰ ਪੁੱਛਗਿੱਛ ਕਰਕੇ ਗਈ ਹੈ।
ਹਾਂ, ਪੁੱਛਗਿੱਛ ਕਰਕੇ ਗਏ ਨੇ, ਪਰ ਉਹਨਾਂ ਕੋਈ ਪਰਿਵਾਰ ਨੂੰ ਸਾਡੇ ਨੂੰ ਕੁਝ ਨਹੀਂ ਦੱਸਿਆ ਵੀ ਅਸੀਂ ਕਿਸ ਲਈ ਪੁੱਛਗਿੱਛ ਕਰ ਰਹੇ ਹਾਂ।
ਕੋਈ ਪਤਾ ਨਹੀਂ ਲੱਗ ਪਾਇਆ ਉਹਨਾਂ ਨੂੰ ਕਿਸ ਚੀਜ਼ ਦੀ ਸ਼ੰਕਾ ਸੀਗੀ ਜਾਂ ਕੋਈ ਸ਼ੰਕਾ ਵੀ ਨਹੀਂ ਜਤਾਈ ਉਹਨਾਂ ਨੇ ਕਿ ਕੁਝ ਹੋਣਾ।
ਉਹਨਾਂ ਨੇ ਕੋਈ ਸ਼ੰਕਾ ਨਹੀਂ ਜਤਾਈ, ਸਿਰਫ ਉਹ ਇਹੀ ਗਏ ਕਿ ਅਸੀਂ ਪਾਸਪੋਰਟ ਵੇਖਣ ਵਾਸਤੇ ਆਏ ਸਾਂ। ਜੇ ਉਹ ਕੋਈ ਸ਼ੰਕਾ ਜਤਾਉਂਦੇ ਜਾਂ ਕੋਈ ਦੱਸਦੇ ਵੀ ਤੁਹਾਨੂੰ ਖਤਰਾ ਹੈ, ਕੋਈ ਗੱਲ ਦੱਸਦੇ, ਤੇ ਫਿਰ ਜਾਂ ਤੇ ਅਸੀਂ ਬੱਚਿਆਂ ਨੂੰ ਉੱਥੋਂ ਕਿਤੇ ਹੋਰ ਭੇਜ ਦਿੰਦੇ, ਜਾਂ ਉੱਥੇ ਆਪਣੀ ਸਿਕਿਉਰਿਟੀ ਵਾਸਤੇ ਕੁਝ ਕਰਦੇ, ਜਾਂ ਸਰਕਾਰ ਨੂੰ ਜੇ ਪਤਾ ਸੀ ਤੇ ਸਰਕਾਰ ਹੀ ਉੱਥੇ ਕੋਈ ਪੈਟਰੋਲਿੰਗ ਲਗਾ ਦਿੰਦੀ, ਉਹੀ ਸਿਕਿਉਰਿਟੀ ਕਰਦੇ। ਪਰ ਉਹਨਾਂ ਨਾ ਤੇ ਦੱਸਿਆ ਤੇ ਨਾ ਹੀ ਆਪ ਉਹਨਾਂ ਨੇ ਉੱਥੋਂ ਦੀ ਰੱਖਿਆ ਕੀਤੀ।
ਕਿੰਨੇ ਸਮੇਂ ਪਹਿਲਾਂ ਇਹ ਪਰਿਵਾਰ ਜਿਹੜਾ ਉਹ ਪਹੁੰਚਿਆ ਸੀ ਕੈਨੇਡਾ? ਕਿੰਨੇ ਸਮੇਂ ਬਾਅਦ ਗਿਆ ਸੀ ਭਾਰਤ ਤੋਂ?
ਇਹ ਪਹਿਲਾਂ 3-4 ਸਾਲ ਬਾਅਦ ਗਏ ਨੇ, 3-4 ਸਾਲ ਪਹਿਲਾਂ ਗਏ ਸਨ, ਹੁਣ ਇਹ ਤੋਂ 3-4 ਸਾਲ ਤੋਂ ਬਾਅਦ ਗਏ ਸਨ।
ਇਸ ਤੋਂ ਪਹਿਲਾਂ ਕੋਈ ਅਜਿਹੀ ਘਟਨਾਵਾਂ ਜਾਂ ਅਜਿਹੇ ਕੁਝ ਨਾਮ ਹੋਣ ਇਸ ਪੂਰੀ ਕੈਟੇਗਰੀ ਦੇ ਵਿੱਚ? ਕਿਉਂਕਿ ਜਦੋਂ ਇੰਟੈਲੀਜੈਂਸ ਕਿਸੇ ਵੀ ਬੰਦੇ ਦਾ ਪਤਾ ਕਰਾਉਂਦੀ ਹੈ ਤਾਂ ਉਸ ਦਾ ਕਾਰਨ ਇਹ ਹੁੰਦਾ ਕਿ ਮੁੱਖ ਕੋਈ ਉਹਦਾ ਬੈਕਗ੍ਰਾਉਂਡ ਨਾ ਰਿਹਾ ਹੋਵੇ। ਜੇਕਰ ਇਸ ਪਿਛੋਕੜ ਇਸ ਪਰਿਵਾਰ ਦਾ ਜਾਣਨ ਦੀ ਕੋਸ਼ਿਸ਼ ਕਰਾਂ, ਕੋਈ ਬੈਕਗ੍ਰਾਉਂਡ ਰਿਹਾ ਇਸ ਤਰੀਕੇ ਮੂਵਮੈਂਟ ਨਾਲ?
ਦੇਖੋ, ਕੋਈ ਮੂਵਮੈਂਟ ਨਾਲ ਕੋਈ ਇਹੋ ਜਿਹਾ ਬੈਕਗਰਾਉਂਡ ਨਹੀਂ ਸੀ। ਇੱਥੇ ਭੈਣ ਜੀ ਤੇ ਜੀਜਾ ਜੀ, ਜੋ ਕੜੈਲ ਸਾਡੀ ਭੈਣ ਵਿਆਹੀ ਸੀ, ਇੱਥੇ ਪਟਿਆਲੇ ਕਿਰਾਏ ਤੇ ਰਹਿੰਦੇ ਸਨ। ਇੱਥੇ ਆਪਣੇ ਬੱਚੇ ਪੜ੍ਹਾਉਣ ਵਾਸਤੇ ਆਏ ਸਨ। ਉਸ ਤੋਂ ਬਾਅਦ ਇਹ ਇੱਥੇ ਹੀ ਰਹਿਣ ਲੱਗ ਗਏ, ਪਟਿਆਲੇ ਹੀ ਰਹਿ ਰਹੇ ਸਨ। ਬਸ ਨਾਮ ਬਾਣੀ ਦੇ ਨਾਲ ਹੀ ਜੁੜੇ ਸਨ, ਨਿਤਨੇਮੀ ਸਨ, ਸਵੇਰੇ ਸ਼ਾਮ ਗੁਰਦੁਆਰਾ ਸਾਹਿਬ ਜਾਣਾ। ਹੋਰ ਇਹਨਾਂ ਦੀ ਕਿਸੇ ਮੂਵਮੈਂਟ ਦੇ ਨਾਲ ਕੋਈ ਕੁਛ ਨਹੀਂ ਸੀ। ਬੱਚਾ ਸਾਡਾ ਉੱਥੇ ਆਪਣਾ ਟਰੱਕ ਚਲਾਉਂਦਾ ਸੀ, ਆਪਣਾ ਉਹਦਾ ਬਿਜ਼ਨਸ ਹੈ, ਉਹ ਕਰ ਰਿਹਾ ਸੀ। ਬੱਚੀ ਜੋਬ ਕਰਦੀ ਸੀ।
ਮਤਲਬ ਹੁਣੇ ਹੀ ਕੁਝ ਸਮੇਂ ਪਹਿਲਾਂ ਅਗਸਤ ਦਾ ਸਮਾਂ ਤੁਸੀਂ ਦੱਸ ਰਹੇ ਹੋ ਕਿ ਅਗਸਤ ਦੇ ਵਿੱਚ ਹੀ ਇਹ ਪਰਿਵਾਰ ਉੱਥੇ ਪਰਤਿਆ ਸੀਗਾ, ਵਾਪਸ ਗਿਆ ਸੀਗਾ ਉੱਥੇ। ਕੀ ਕਾਰਨ ਕੀ ਰਿਹਾ? ਕਿਉਂਕਿ ਇਸ ਦੇ ਪਿੱਛੇ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆ ਰਿਹਾ? ਕਿਉਂਕਿ ਜੇਕਰ ਕੁੜੀ ਦਾ ਜ਼ਿਕਰ ਕੀਤਾ ਜਾਵੇ, ਉਸ ਨੂੰ ਵੀ ਗੋਲੀਆਂ ਲੱਗੀਆਂ ਨੇ, ਉਸ ਦੀ ਹਾਲਾਤ ਕਿਵੇਂ ਦੇ ਨੇ ਹੁਣ?
ਦੇਖੋ, ਜੀਜਾ ਜੀ ਤੇ ਤੁਹਾਨੂੰ ਦੱਸਿਆ ਮੌਕੇ ਤੇ ਹੀ ਡੈਥ ਹੋ ਜਾਂਦੀ ਹੈ। ਭੈਣ ਤੇ ਕੁੜੀ ਜਿਹੜੀ ਉੱਥੇ ਹੀ ਤੜਫ ਰਹੀ ਨੇ, ਪਰ ਉਹ ਜਿਹੜਾ ਮੁੰਡਾ ਸੀ ਥੱਲੇ ਸਾਡੇ ਬੇਸਮੈਂਟ 'ਚ ਰਹਿੰਦਾ ਸੀ, ਉਹਨੇ ਜਿਹੜੀ ਪੁਲਿਸ ਆਈ ਉਹਨਾਂ ਨੂੰ ਕਿਹਾ ਕਿ ਪਹਿਲਾਂ ਇਹਨਾਂ ਨੂੰ ਇੱਥੋਂ ਲੈ ਜਾਓ, ਇਹਨਾਂ ਦਾ ਜਿਹੜਾ ਹੈ ਮੈਡੀਕਲ ਟਰੀਟਮੈਂਟ ਸ਼ੁਰੂ ਕਰੋ। ਪਰ ਉਹ ਕਾਫੀ ਦੇਰ ਉਹਨਾਂ ਲਗਾ ਦਿੱਤੀ ਉਹਨਾਂ ਨੂੰ ਲੈ ਕੇ ਜਾਣ ਲੱਗਿਆ। ਤੇ ਭੈਣ ਸਾਡੀ ਜ਼ਿੰਦਗੀ ਮੌਤ ਦੀ ਲੜਾਈ ਲੜਦੇ ਹੋਏ 4 ਦਸੰਬਰ ਨੂੰ ਉਹਨਾਂ ਦੀ ਵੀ ਡੈਥ ਹੋ ਗਈ ਸੀ।
ਤੇ ਭਣੇਵੀਂ ਸਾਡੀ ਹਸਪੀਟਲ ਦੇ ਵਿੱਚ ਹੈ, ਜਿਹਦਾ ਕਿ ਇਲਾਜ ਚੱਲ ਰਿਹਾ ਹੈ। ਡਾਕਟਰ ਹਾਲੇ ਵੀ ਕਹਿ ਰਹੇ ਨੇ ਕਿ ਉਹਨੂੰ ਨਾਰਮਲ ਲਾਈਫ ਵਾਸਤੇ ਘੱਟ ਤੋਂ ਘੱਟ 2-3 ਸਾਲ ਲੱਗ ਸਕਦੇ ਨੇ।
ਉੱਥੇ ਦਾ ਪ੍ਰਸ਼ਾਸਨ ਕੀ ਕਹਿੰਦਾ ਕਿ ਕਿਉਂ ਸੀਗੇ, ਕੌਣ ਸੀਗੇ, ਕੁਝ ਪਤਾ ਲੱਗ ਪਾਇਆ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੋਇਆ?
ਦੇਖੋ, ਪ੍ਰਸ਼ਾਸਨ ਉੱਥੋਂ ਦਾ ਕੁਝ ਨਹੀਂ ਕਹਿ ਰਿਹਾ। ਉਹ ਕਹਿ ਰਹੇ ਨੇ ਇਹੀ ਕਿ ਅਸੀਂ ਆਇਡੈਂਟੀ ਕਰ ਰਹੇ ਹਾਂ। ਇੱਕ ਵਾਰੀ ਪਤਾ ਲੱਗਾ ਸੀ ਗੱਲ ਕਿ ਉਹ ਕੁਝ ਮਿਸ ਆਇਡੈਂਟੀ ਕਹਿ ਰਹੇ ਨੇ, ਪਰ ਜੇ ਮਿਸ ਆਇਡੈਂਟੀ ਕਹਿ ਰਹੇ ਨੇ ਤਾਂ ਉਹਨਾਂ ਕਿਹਨਾਂ ਨੂੰ ਮਾਰਨਾ ਸੀ, ਕਿਉਂ ਮਾਰਨਾ ਸੀ, ਫਿਰ ਪ੍ਰਸ਼ਾਸਨ ਨੂੰ ਉਹ ਵੀ ਪਤਾ ਹੋਏਗਾ, ਉਹ ਵੀ ਸਾਨੂੰ ਦੱਸਣ। ਉਹਨਾਂ ਕੁਝ ਨਹੀਂ ਦੱਸ ਰਹੇ, ਨਾ ਹੀ ਉਹ ਗੱਡੀ ਉਹਨਾਂ ਉਦੋਂ ਟਰੇਸ ਕੀਤੀ। ਉਦੋਂ ਗੱਡੀ ਵੀ ਟਰੇਸ ਕਰ ਸਕਦੇ ਸਨ ਕਿਉਂਕਿ ਟ੍ਰੈਫਿਕ ਰੂਲ ਬਹੁਤ ਜ਼ਿਆਦਾ ਉੱਥੇ ਸਖਤ ਨੇ, ਪਰ ਉਹਨਾਂ ਕੁਝ ਨਹੀਂ ਦੱਸ ਰਹੇ। ਸਿਰਫ ਇਹੀ ਕਹਿ ਰਹੇ ਨੇ ਕਿ ਅਸੀਂ ਇਹਦੇ ਬਾਰੇ ਪਤਾ ਕਰ ਰਹੇ ਹਾਂ ਤੇ ਤੁਹਾਨੂੰ ਇਹਦੇ ਬਾਰੇ ਦੱਸਾਂਗੇ, ਛੇਤੀ ਦੱਸਾਂਗੇ।
ਅੱਛਾ, ਹੁਣ ਤੁਸੀਂ ਕਿੱਥੇ ਤੱਕ ਪਹੁੰਚਿਆ, ਪੰਜਾਬ ਤੋਂ ਜਾਂ ਭਾਰਤ ਤੋਂ ਕਿੱਥੇ ਤੱਕ ਤੁਹਾਡੇ ਵੱਲੋਂ ਅਪਰੋਚ ਕੀਤੀ ਜਾ ਰਹੀ ਹੈ, ਕਿੱਥੇ ਤੱਕ ਜਾਇਆ ਜਾ ਰਿਹਾ?
ਦੇਖੋ, ਅਸੀਂ ਕੈਨੇਡਾ ਦੇ ਵਿੱਚ ਵੀ ਕੱਲ੍ਹ ਉੱਥੇ ਕੈਂਡਲ ਮਾਰਚ ਕੱਢਿਆ ਸੀ ਤੇ ਉੱਥੇ ਇਕੱਠੇ ਹੋਏ ਸਨ ਆਪਣੇ ਭਾਰਤੀ ਵੀ, ਕੈਨੇਡੀਅਨ ਵੀ, ਜਿਨ੍ਹਾਂ ਨੇ ਕੈਨੇਡਾ ਸਰਕਾਰ ਤੋਂ ਵੀ ਮੰਗ ਕੀਤੀ ਸੀ ਕਿ ਇਹਦੇ ਬਾਰੇ ਸਾਨੂੰ ਪਤਾ ਕਰਕੇ ਦੱਸੋ ਕਿਉਂ ਹੋਇਆ ਹੈ। ਤੇ ਭਾਰਤ ਦੇ ਵਿੱਚ ਵੀ ਅਸੀਂ ਬੀਜੇਪੀ ਦੇ ਵੱਡੇ ਲੀਡਰਾਂ ਨਾਲ ਗੱਲਬਾਤ ਕਰ ਰਹੇ ਹਾਂ ਤੇ ਜਿਨ੍ਹਾਂ ਨਾਲ ਹਾਲੇ ਤੱਕ ਗੱਲਬਾਤ ਹੋ ਨਹੀਂ ਰਹੀ। ਤੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨਾਲ ਮੇਰੀ ਗੱਲਬਾਤ ਹੋ ਰਹੀ ਹੈ, ਉਹ ਇਸ ਕੇਸ ਬਾਰੇ ਬੀਜੇਪੀ ਲੀਡਰਾਂ ਦੇ ਨਾਲ ਅਤੇ ਸਰਕਾਰ ਦੇ ਨਾਲ ਗੱਲਬਾਤ ਕਰ ਰਹੇ ਨੇ।
ਕਿੱਥੇ ਤੱਕ ਪਹੁੰਚੀ ਹੈ ਗੱਲਬਾਤ, ਕੁਝ ਹੋ ਪਾਇਆ, ਕੁਝ ਨਿਕਲ ਕੇ ਆ ਪਾਇਆ? ਕੀ ਕਹਿੰਦੇ ਆ ਗਿਆਨੀ ਹਰਪ੍ਰੀਤ ਸਿੰਘ, ਕੀ ਕਹਿੰਦੇ ਨੇ ਜਦੋਂ ਪੈਰਵਾਈ ਕਰ ਰਹੇ?
ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ ਅਸੀਂ ਇਹਦੇ ਬਾਰੇ ਭਾਰਤ ਸਰਕਾਰ ਨਾਲ ਗੱਲ ਕਰ ਰਹੇ ਹਾਂ ਤੇ ਜਿਵੇਂ ਵੀ ਕੋਈ ਉੱਧਰੋਂ ਮੈਸੇਜ ਆਉਂਦਾ ਹੈ ਤੇ ਉਹ ਦੱਸਣਗੇ।
ਪਿੱਛੇ ਜਿਹੜਾ ਪਰਿਵਾਰ ਰਹਿ ਗਿਆ, ਕਿਉਂਕਿ ਉਹਨਾਂ ਦਾ ਖੁਦ ਦਾ ਪਰਿਵਾਰ ਤੇ ਪੂਰਾ ਜਿਹੜਾ ਉਹ ਕੈਨੇਡਾ ਦੇ ਵਿੱਚ ਸੀਗਾ, ਇੱਥੇ ਪਿੱਛੇ ਕਿਹੜਾ ਪਰਿਵਾਰ ਰਹਿ ਗਿਆ ਜਿਹੜਾ ਉਹਨਾਂ ਦੀ ਅਪੀਲ ਕਰ ਰਿਹਾ?
ਦੇਖੋ, ਇਹਨਾਂ ਪਰਿਵਾਰ ਤੇ ਪੂਰਾ ਆਪ ਤੇ ਉੱਥੇ ਹੀ ਸਨ, ਇੱਥੇ ਭਾਰਤ ਦੇ ਵਿੱਚ ਮੈਂ ਹੀ ਉਹਨਾਂ ਦੀ ਪੂਰੀ ਅਪੀਲ ਕਰ ਰਿਹਾ। ਸਾਰੇ ਇੱਥੋਂ ਦੇ ਭਾਰਤ ਦੇ ਕੇਸ ਦੀ ਪੈਰਵਾਈ ਮੈਂ ਹੀ ਦੇਖ ਰਿਹਾ ਜੀ।
ਅੱਛਾ, ਉਹਨਾਂ ਐਸਜੀਪੀਸੀ ਤੱਕ ਜਾਂ ਅਕਾਲ ਤਖਤ ਸਾਹਿਬ ਤੱਕ ਵੀ ਅਪਰੋਚ ਕਰ ਰਹੇ ਹੋ ਤੁਸੀਂ?
ਹਾਂਜੀ, ਐਸਜੀਪੀਸੀ ਪ੍ਰਧਾਨ ਸਾਹਿਬ ਨੂੰ ਵੀ ਮਿਲਾਂਗੇ, ਅਕਾਲ ਤਖਤ ਸਾਹਿਬ ਜਥੇਦਾਰ ਸਾਹਿਬ ਨੂੰ ਅਸੀਂ ਛੇਤੀ ਹੀ ਮਿਲਾਂਗੇ। ਛੇਤੀ ਮਿਲ ਕੇ ਜਥੇਦਾਰ ਸਾਹਿਬ ਨੂੰ ਇਹ ਕੇਸ ਬਾਰੇ ਜਾਣੂ ਕਰਾ ਕੇ ਤੇ ਉਹਨਾਂ ਤੋਂ ਵੀ ਅਸੀਂ ਅਪੀਲ ਕਰਾਂਗੇ ਕਿ ਸਿੰਘ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਵੀ ਭਾਰਤ ਸਰਕਾਰ ਨੂੰ ਇਸ ਬਾਰੇ ਦਬਾਅ ਪਾਉਣ, ਕਿਉਂਕਿ ਦੋਸ਼ੀਆਂ ਨੂੰ ਫੜ ਸਕਣ, ਪਤਾ ਲੱਗ ਸਕੇ ਕਿ ਕਾਹਤੋਂ ਹੋਇਆ, ਕਿਉਂ ਹੋਇਆ।
ਸਾਡੇ ਜ਼ਰੀਏ ਨਾਲ ਜੇਕਰ ਅਪੀਲ ਕਰਨਾ ਚਾਹੋ ਤਾਂ ਕਿਹਨੂੰ ਕੀ ਕਰੋਗੇ?
ਦੇਖੋ, ਤੁਹਾਡੇ ਜ਼ਰੀਏ ਅਸੀਂ ਭਾਰਤ ਸਰਕਾਰ ਨੂੰ ਅਪੀਲ ਕਰ ਰਹੇ ਹਾਂ, ਗ੍ਰਹਿ ਮੰਤਰੀ ਨੂੰ ਅਪੀਲ ਕਰ ਰਹੇ ਹਾਂ, ਸਿੰਘ ਸਾਹਿਬ ਜੀ ਨੂੰ ਅਪੀਲ ਕਰ ਰਹੇ ਹਾਂ ਕਿ ਇਹਦੇ ਕੇਸ ਦੇ ਬਾਰੇ ਜੋ ਵੀ ਹੋਇਆ ਹੈ, ਇਹਦੇ ਬਾਰੇ ਬਰੀਕੀ ਨਾਲ ਇਹਦੀ ਤਹਿ ਤੱਕ ਜਾ ਕੇ ਸਾਨੂੰ ਇਹਦੇ ਬਾਰੇ ਦੱਸਿਆ ਜਾਏ ਕਿ ਇਹ ਕਿਉਂ ਹੋਇਆ ਹੈ, ਕਿਹਨੇ ਮਾਰਿਆ, ਕਿਉਂਕਿ ਸਾਰੇ ਪਰਿਵਾਰ ਨੂੰ ਹੀ ਖਤਮ ਕਰ ਦਿੱਤਾ ਗਿਆ ਹੈ। ਬਾਕੀ ਤੁਹਾਡੇ ਮਾਧਿਅਮ ਰਾਹੀਂ ਅਸੀਂ ਇੱਕ ਅਪੀਲ ਕਰਨਾ ਚਾਹਾਂਗੇ ਕਿ ਜੋ ਬੱਚੀ ਸਾਡੀ ਹਸਪੀਟਲ ਦੇ ਵਿੱਚ, ਜੋ ਕਿ ਕਾਫੀ ਜਿਹਨੂੰ ਗੋਲੀਆਂ ਵੱਜੀਆਂ ਨੇ, ਉਹਦੇ ਬਾਰੇ ਸਾਰੇ ਅਰਦਾਸ ਕਰਨ ਕਿ ਬੱਚੀ ਛੇਤੀ ਠੀਕ ਹੋ ਜਾਏ।
ਤਾਂ ਬਿਲਕੁਲ ਅਰਦਾਸ ਦੀ ਗੱਲ ਕੀਤੀ ਜਾ ਰਹੀ ਹੈ ਔਰ ਸਭ ਤੋਂ ਵੱਡੀ ਗੱਲ ਅਪੀਲ ਇਹ ਵੀ ਕੀਤੀ ਜਾ ਰਹੀ ਹੈ ਕਿ ਉਸ ਪਰਿਵਾਰ ਨੂੰ ਇਨਸਾਫ ਮਿਲੇ, ਜਿਨ੍ਹਾਂ ਨੇ ਇਸ ਤਰੀਕੇ ਦਾ ਕੰਮ ਕੀਤਾ ਹੈ, ਗੋਲੀਆਂ ਮਾਰੀਆਂ ਨੇ, ਉਹਨਾਂ ਦੀ ਜਲਦ ਤੋਂ ਜਲਦ ਭਾਲ ਜਿਹੜੀ ਉਹ ਕੀਤੀ ਜਾਵੇ ਔਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਸਜ਼ਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਜਾਣ। ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਸੰਸਥਾਵਾਂ ਦੇ ਨਾਲ ਜਿਹੜਾ ਹੈ ਉਹ ਅਪਰੋਚ ਕੀਤੀ ਜਾਵੇਗੀ, ਭਾਵੇਂ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਵੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਹੋਰ ਤਮਾਮ ਲੀਡਰਾਂ ਦੇ ਨਾਲ ਵੀ ਸੰਪਰਕ ਕੀਤਾ ਜਾ ਰਿਹਾ ਕਿ ਭਾਰਤ ਤੋਂ ਵੀ ਪ੍ਰੈਸ਼ਰ ਜਿਹੜਾ ਉਹ ਕਿਤੇ ਨਾ ਕਿਤੇ ਬਣਾਇਆ ਜਾਵੇ। ਕੈਮਰਾ ਪਰਸਨ ਰਵੀ ਜੱਬਲ ਦੇ ਨਾਲ ਦਮਪ੍ਰੀਤ ਸਿੰਘ, PTC news, Patiala.